ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ SriAkalTakhtSahib ਨੇ ਅਕਾਲੀ ਲੀਡਰਸ਼ਿਪ ਨੂੰ ਬੁਲਾਇਆ, ਸੁਣਿਆ ਤੇ ਹੁਕਮਨਾਮਾ ਜਾਰੀ ਕੀਤਾ।
ਹੂੰ
ਉਸ ਹੁਕਮਨਾਮੇ ਦੀ ਅਕਾਲੀ ਦਲ ਨੇ
ਹੂੰ
ਇਨ ਬਿਨ ਪਾਲਣਾ ਕੀਤੀ ਤੇ ਆਪਣੀ ਜ਼ਿੰਮੇਵਾਰੀ ਸਮਝੀ,
ਹੂੰ
ਕਿਉਂਕਿ ਇਹ ਫਰਜ਼ ਹੈ ਹਰ ਉਸ ਵਿਅਕਤੀ ਦਾ ਤੇ ਹਰ ਉਸ ਧਿਰ ਦਾ ਜਿਹੜੀ ਸ੍ਰੀ ਅਕਾਲ ਤਖ਼ਤ ਸਾਹਿਬ ਨੂੰ ਨਤਮਸਤਕ ਹੁੰਦੀ ਹੈ ਕਿ ਉੱਥੋਂ ਕੀਤਾ ਹੋਇਆ ਆਦੇਸ਼ ਅਕਾਲ ਦਾ ਫਰਮਾਨ ਸਮਝ ਕੇ ਉਹਨੂੰ ਲਾਗੂ ਕੀਤਾ ਜਾਵੇ, ਤੇ ਉਹ ਅਕਾਲੀ ਦਲ ਨੇ ਕੀਤਾ।
ਹੂੰ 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 ਹੂੰ
ਉਸ ਤਹਿਤ ਹੀ ਭਰਤੀ ਆਰੰਭੀ, ਉਸ ਤਹਿਤ ਹੀ ਪ੍ਰਧਾਨ ਸਾਹਿਬ ਦੀ ਚੋਣ ਹੋਈ ਤੇ ਉਸ ਦੀ ਇਨ ਬਿਨ ਪਾਲਣਾ ਕਰਦਿਆਂ ਹੋਏ ਪਾਰਟੀ ਦਾ ਕੰਮ ਅੱਗੇ ਕੀਤਾ, ਕਿਉਂਕਿ ਅਕਾਲ ਤਖ਼ਤ ਸਾਹਿਬ
ਹੂੰ ਹੂੰ ਹਾਂ ਹੂੰ ਨਹੀਂ, ਪਰ ਇਹ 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 ਤਾਂ ਇਹ ਕਿਹਾ ਜਾਂਦਾ ਕਿ ਇਨ ਬਿਨ ਪਾਲਣਾ ਨਹੀਂ ਹੋਈ। ਕਹਿੰਦੇ ਕਿ ਜਿਹੜੇ ਜਿਸ ਜਿਸ ਦੀ ਡਿਊਟੀ ਲਗਾਈ ਗਈ ਸੀ ਕਿ ਤੁਸੀਂ ਭਰਤੀ ਕਰਨੀ ਹੈ, ਉਹਨੂੰ ਉਹਨਾਂ ਦੀ ਡਿਊਟੀ ਨਹੀਂ ਕਰਨ ਦਿੱਤੀ ਗਈ।
ਕਿਸੇ ਨੇ ਜ਼ਿਕਰ ਵੀ ਕੀਤਾ, ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੁਣੀ ਉਦੋਂ ਜਥੇਦਾਰ ਸ੍ਰੀ ਅਕਾਲ ਤਖਤ ਸੀ, ਕਿ ਜੀ ਉਹ ਕਮੇਟੀ ਕਹਿੰਦੀ ਹੈ ਕਿ ਅਕਾਲੀ ਦਲ ਕੋਆਪਰੇਟ ਨਹੀਂ ਕਰਦਾ।
ਜੀ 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 ਹੂੰ ਹੂੰ
ਉਹ ਕਹਿੰਦੇ ਅਸੀਂ ਉਹਨਾਂ ਨੂੰ ਕਦੇ ਸਹਿਯੋਗ ਦੇਣ ਲਈ ਤਾਂ ਹਦਾਇਤ ਹੀ ਨਹੀਂ ਕੀਤੀ, ਅਸੀਂ ਕਿਵੇਂ ਕਹਿ ਦਈਏ।
ਹੂੰ ਹੂੰ
ਸੋ ਮੇਰਾ ਮਤਲਬ ਇਹ ਹੈ ਕਿ ਹੁਣ ਪ੍ਰੋਬਲਮ ਉਹ ਲੋਕਾਂ ਨੂੰ ਉਹ ਹੈ ਕਿ ਅਕਾਲ ਤਖਤ ਦੀ ਸ਼ੀਲਡ ਬਣਾ ਕੇ ਪੰਥ ਨੂੰ ਖੇਰੂ ਖੇਰੂ ਕਰਨ ਵਾਲੀ ਸੁਪਨਾ ਉਹਨਾਂ ਦਾ ਟੁੱਟ ਗਿਆ।
ਹੂੰ ਹੂੰ ਹੂੰ।